ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਹਿਬ। ਪੰਜਾਬ ਦੀ ਭਲਾਈ ਹੈ, ਮੈਂ ਨਾਲ ਖੜ੍ਹਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ, ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ। ਅਸੀਂ ਕੁਰਬਾਨੀਆਂ ਸਾਡੇ ਗੁਰੂ ਮਹਾਰਾਜ ਨੇ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ। ਪੰਜਾਬ ਦੀ ਕੁਰਬਾਨੀ ਕਿਸੇ ਦੀ ਮੁਹਤਾਜ ਨਹੀਂ, ਸਰਟੀਫਿਕੇਟ ਨਹੀਂ ਲਵਾਉਣਾ, ਭਾਵੁਕ ਹੋ ਕੇ ਨਹੀਂ ਸਾਹਿਬ। ਕਿਸਾਨ ਦੇ ਮੁੱਦਿਆਂ ਤੇ ਖੜੇ ਆ, ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ, ਪਹਿਲਾਂ ਆਪਣਾ ਘਰ ਸੰਭਾਲੀਏ ਸਾਹਿਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਆ ਤੁਹਾਡੇ ਤੋਂ, ਤੁਹਾਡੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ, ਸ਼ੁਭਕਰਨ ਨਾ ਮਾਰਿਆ ਜਾਵੇ, ਕੋਈ ਹੋਰ ਸ਼ੁਭਕਰਨ ਕਿਸੇ ਦਾ ਪਰਿਵਾਰ ਨਾ ਉਜੜੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭਕਰਨ ਨੂੰ ਆ ਹੋਊਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋ ਪਿੰਡ ਉੱਥੇ ਬਾਰਡਰ ਤੇ ਬਹਿ ਕੇ ਬਜਾਏ ਪਿੰਡੋ ਪਿੰਡ ਜਾ ਕੇ ਪੁੱਛੋ, ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ, ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ। ਕਿਉਂਕਿ ਮਸਲਾ ਐਮਐਸਪੀ ਦੇ ਨਹੀਂ ਸਾਹਿਬ, ਐਮਐਸਪੀ ਚਾਹੀਦੀ ਹੈ, ਐਮਐਸਪੀ ਦੇ ਬਿਨਾਂ ਗੁਜ਼ਾਰਾ ਨਹੀਂ ਸਾਹਿਬ, ਬਿਲਕੁਲ ਐਮਐਸਪੀ ਚਾਹੀਦੀ ਹੈ। ਅੱਜ ਐਮਐਸਪੀ ਕਰਕੇ ਆਹ ਹਾਲ ਹਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਹਾਂ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੱਢਿਆ। ਪਰ ਅੱਜ ਜਿਵੇਂ ਕਹਿੰਦੇ ਨਾ, ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ, ਉਹ ਇਨਕਮ ਗਰੰਟੀ ਭਾਲਦਾ ਸਾਹਿਬ, not a minimum support price ਭਾਲਦਾ ਵੀ ਉਹਦੀ ਆਮਦਨ ਸੁਰੱਖਿਅਤ ਹੋਵੇ। ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਉਣ ਵੀ ਆਹ ਹੈ, ਸਾਰਿਆਂ ਨੂੰ ਦਿਸੀ ਜਾਂਦਾ ਵੀ ਆਉਣ ਵਾਲੇ ਪੰਜ ਸਾਲ ਦਸ ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜਾਊਗਾ, ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ, ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ। ਉਹ ਬਦਲ ਕਿਵੇਂ ਆਊਗਾ, ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ, ਆ ਨਹੀਂ ਵੀ ਅਸੀਂ ਤਾਂ ਜੀ ਆਹ ਲੈ ਕੇ ਉੱਠਾਂਗੇ। ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ, ਜਿਹਦੇ ਨਾਲ ਪੰਜਾਬ ਦਾ ਭਲਾ ਹੁੰਦਾ, ਮੈਂ ਨਾਲ ਚੱਲਦਾ। ਪਿੰਡੋ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਓ ਵੀ ਤੁਸੀਂ ਕਿਹੜੀ ਫਸਲ ਲਾਓਗੇ ਇਹਨੂੰ ਛੱਡ ਕੇ ਝੋਨੇ ਨੂੰ, ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ। ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਹਿਬ। ਪੰਜਾਬ ਦੀ ਭਲਾਈ ਹੈ, ਮੈਂ ਨਾਲ ਖੜ੍ਹਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਇਸ ਤਾਂ ਹੁਣ ਜਿੰਨੀ ਕੁ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਹੈ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ। ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ, ਸਾਥੀਓ, ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ। ਅਸੀਂ ਕੁਰਬਾਨੀਆਂ, ਸਾਡੇ ਗੁਰੂ ਮਹਾਰਾਜ ਨੇ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ। ਪੰਜਾਬ ਦੀ ਕੁਰਬਾਨੀ ਕਿਸੇ ਦੀ ਮੁਹਤਾਜ ਨਹੀਂ, ਸਰਟੀਫਿਕੇਟ ਨਹੀਂ ਲਵਾਉਣਾ। ਭਾਵੁਕ ਹੋ ਕੇ ਨਹੀਂ ਸਾਹਿਬ, ਕਿਸਾਨ ਦੇ ਮੁੱਦਿਆਂ ਤੇ ਖੜੇ ਆ, ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ, ਪਹਿਲਾਂ ਆਪਣਾ ਘਰ ਸੰਭਾਲੀਏ ਸਾਹਿਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਆ ਤੁਹਾਡੇ ਤੋਂ, ਤੁਹਾਡੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ, ਸ਼ੁਭ ਕਰਨ ਨਾ ਮਾਰਿਆ ਜਾਵੇ, ਕੋਈ ਹੋਰ ਸ਼ੁਭ ਕਰਨ ਕਿਸੇ ਦਾ ਪਰਿਵਾਰ ਨਾ ਉਜੜੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭਕਰਨ ਨੂੰ ਆ ਹੋਊਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋ ਪਿੰਡ, ਉੱਥੇ ਬਾਰਡਰ ਤੇ ਬਹਿ ਕੇ ਬਜਾਏ ਪਿੰਡੋ ਪਿੰਡ ਜਾ ਕੇ ਪੁੱਛੋ, ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ, ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ। ਕਿਉਂਕਿ ਮਸਲਾ ਐਮਐਸਪੀ ਦੇ ਨਹੀਂ ਸਾਹਿਬ, ਐਮਐਸਪੀ ਚਾਹੀਦੀ ਹੈ, ਐਮਐਸਪੀ ਦੇ ਬਿਨਾਂ ਗੁਜ਼ਾਰਾ ਨਹੀਂ ਸਾਹਿਬ, ਬਿਲਕੁਲ ਐਮਐਸਪੀ ਚਾਹੀਦੀ ਹੈ। ਅੱਜ ਐਮਐਸਪੀ ਕਰਕੇ ਆ ਹਾਲ ਹਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਹਾਂ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੱਢਿਆ। ਪਰ ਅੱਜ ਜਿਵੇਂ ਕਹਿੰਦੇ ਨਾ, ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ, ਉਹ ਇਨਕਮ ਗਾਰੰਟੀ ਭਾਲਦਾ ਸਾਹਿਬ, not a minimum support price ਭਾਲਦਾ ਵੀ ਉਹਦੀ ਆਮਦਨ ਸੁਰੱਖਿਅਤ ਹੋਵੇ। ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਣ ਵੀ ਆਹ ਹੈ, ਸਾਰਿਆਂ ਨੂੰ ਦਿਸੀ ਜਾਂਦਾ ਵੀ ਆਉਣ ਵਾਲੇ ਪੰਜ ਸਾਲ ਦਸ ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜਾਊਗਾ, ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ, ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ। ਉਹ ਬਦਲ ਕਿਵੇਂ ਆਊਗਾ, ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ, ਆ ਨਹੀਂ ਵੀ ਅਸੀਂ ਤਾਂ ਜੀ ਆਹ ਲੈ ਕੇ ਉੱਠਾਂਗੇ। ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ, ਜਿਹਦੇ ਨਾਲ ਪੰਜਾਬ ਦਾ ਭਲਾ ਹੁੰਦਾ, ਮੈਂ ਨਾਲ ਚੱਲਦਾ। ਪਿੰਡੋ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਓ ਵੀ ਤੁਸੀਂ ਕਿਹੜੀ ਫਸਲ ਲਾਓਗੇ ਇਹਨੂੰ ਛੱਡ ਕੇ ਝੋਨੇ ਨੂੰ, ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ।